ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਵੀਡੀਓ ਖਾਸ ਕਰਕੇ ਉਹਨਾਂ ਭੈਣ ਭਰਾਵਾਂ ਦੇ ਲਈ ਜੋ ਕਹਿੰਦੇ ਨੇ ਕਿ ਅਸੀਂ ਆਪਣੇ ਕੰਮ ਧੰਦਿਆਂ ਕਰਕੇ, ਆਪਣੇ ਕਾਰੋਬਾਰ ਕਰਕੇ, ਆਪਣੀਆਂ ਜ਼ਿੰਮੇਵਾਰੀਆਂ ਕਰਕੇ ਨਾਮ ਨਹੀਂ ਜਪ ਪਾਉਂਦੇ, gurbani ਦਾ ਪਾਠ ਨਹੀਂ ਕਰ ਪਾਉਂਦੇ, ਤਾਂ ਉਹਨਾਂ ਦੇ ਲਈ ਮਹਾਂਪੁਰਖਾਂ ਦੇ ਵੱਲੋਂ ਦੱਸੀ ਹੋਈ ਇੱਕ ਖਾਸ ਜੁਗਤ ਹੈ। ਆਪਾਂ ਆਪ ਜੀ ਦੇ ਨਾਲ ਉਸ ਖਾਸ ਜੁਗਤ ਨੂੰ ਸਾਂਝੇ ਕਰਨ ਜਾ ਰਹੇ ਹਾਂ। ਜੇ ਪਾਠ ਨਹੀਂ ਕਰ ਸਕਦੇ ਸੰਗਤ ਜੀ, ਨਾਮ ਨਹੀਂ ਜਪ ਸਕਦੇ, ਤਾਂ ਫਿਰ ਇਸ ਜੁਗਤੀ ਦੇ ਰਾਹੀਂ ਅਸੀਂ ਆਪਣੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਖੁਸ਼ੀ ਨੂੰ ਪ੍ਰਾਪਤ ਕਰ ਸਕਦੇ ਹਾਂ। ਇਸ ਇੱਕ ਸ਼ਬਦ ਦੇ ਜਾਪ ਨਾਲ ਸਾਡੀ ਜ਼ਿੰਦਗੀ ਪੂਰੀ ਤਰ੍ਹਾਂ ਦੇ ਨਾਲ ਬਦਲ ਸਕਦੀ ਹੈ। ਤਾਂ ਫਿਰ ਆਓ ਸਾਧ ਸੰਗਤ ਜੀ, ਇਹ ਸਾਰੀ ਗੱਲਬਾਤ ਆਪਾਂ ਅੱਜ ਦੀ ਵੀਡੀਓ ਦੇ ਵਿੱਚ ਕਰਦੇ ਹਾਂ। ਸੰਗਤ ਜੀ, ਵੀਡੀਓ ਨੂੰ ਪੂਰਾ ਜ਼ਰੂਰ ਸੁਣਿਓ। ਜੇ ਵੀਡੀਓ ਤੁਹਾਨੂੰ ਚੰਗੀ ਲੱਗੀ ਫਿਰ ਤੁਸੀਂ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦਿਓ, ਤਾਂ ਜੋ ਇਹ ਮੈਸੇਜ ਹੋਰ ਵੀ ਭੈਣ ਭਰਾਵਾਂ ਤੱਕ ਪਹੁੰਚ ਸਕੇ, ਕਿਉਂਕਿ ਬਹੁਤ ਸਾਰੇ ਭੈਣ ਭਰਾ ਐਸੇ ਨੇ ਜੋ ਆਪਣੇ ਕੰਮ ਧੰਦਿਆਂ ਕਰਕੇ, ਆਪਣੀਆਂ ਜ਼ਿੰਮੇਵਾਰੀਆਂ ਕਰਕੇ ਆਪਣੇ ਸਤਿਗੁਰ ਸੱਚੇ ਪਾਤਸ਼ਾਹ ਜੀ ਨੂੰ ਯਾਦ ਕਰਨ ਦੇ ਲਈ ਸਮਾਂ ਨਹੀਂ ਕੱਢ ਪਾਉਂਦੇ। ਸੰਗਤ ਜੀ, ਜਿਵੇਂ ਸਾਡੇ ਲਈ ਭੋਜਨ ਪ੍ਰਸ਼ਾਦਾ ਖਾਣਾ ਜ਼ਰੂਰੀ ਹੈ, ਪਾਣੀ ਪੀਣਾ ਜ਼ਰੂਰੀ ਹੈ, ਉਸੇ ਹੀ ਤਰ੍ਹਾਂ ਸਾਡੇ ਲਈ ਨਾਮ ਜਪਣਾ, ਬਾਣੀ ਪੜ੍ਹਨਾ ਬਹੁਤ ਜ਼ਰੂਰੀ ਹੈ। ਪਰ ਅਫਸੋਸ ਦੀ ਗੱਲ ਕਿ ਸਾਨੂੰ ਹੋਰ ਸਾਰੇ ਕੰਮ ਯਾਦ ਰਹਿੰਦੇ ਨੇ ਅਤੇ ਜ਼ਰੂਰੀ ਲੱਗਦੇ ਨੇ। ਜਦੋਂ ਹੀ ਭਜਨ ਬੰਦਗੀ ਦੀ ਗੱਲ ਆਉਂਦੀ ਹੈ, ਨਾਮ ਦੀ ਗੱਲ ਆਉਂਦੀ ਹੈ, ਬਾਣੀ ਦੀ ਗੱਲ ਆਉਂਦੀ ਹੈ, ਤਾਂ ਉਦੋਂ ਅਸੀਂ ਕਹਿੰਦੇ ਹਾਂ ਸਾਨੂੰ ਸਮਾਂ ਨਹੀਂ ਮਿਲਦਾ। ਸਮੇਂ ਦੇ ਵਿੱਚੋਂ ਸਮਾਂ ਕੱਢਣਾ ਪੈਣਾ ਹੈ ਤਾਂ ਹੀ ਗੱਲ ਬਣੇਗੀ। ਪਰ ਜੇਕਰ ਤੁਸੀਂ ਕਹਿੰਦੇ ਹੋ ਕਿ ਅਸੀਂ ਬਹੁਤ ਕੋਸ਼ਿਸ਼ ਕਰਦੇ ਹਾਂ ਸਮਾਂ ਕੱਢਣ ਦੀ, ਪਰ ਸਾਡੀਆਂ ਜ਼ਿੰਮੇਵਾਰੀਆਂ ਹੀ ਇੰਨੀਆਂ ਭਾਰੀਆਂ ਨੇ, ਸਾਡੀਆਂ ਡਿਊਟੀਆਂ ਹੀ ਇੰਨੀਆਂ ਸਖਤ ਨੇ ਕਿ ਅਸੀਂ ਸਮਾਂ ਨਹੀਂ ਕੱਢ ਪਾਉਂਦੇ, ਤਾਂ ਫਿਰ ਮਹਾਂਪੁਰਖ ਜੀ ਕਹਿੰਦੇ ਹਨ ਕਿ ਤੁਸੀਂ ਇਹ ਇੱਕ ਸ਼ਬਦ ਦਾ ਜਾਪ ਕਰਨਾ ਸ਼ੁਰੂ ਕਰ ਦਿਓ। ਉਹ ਸ਼ਬਦ ਦਾ ਜਾਪ ਕਿਹੜਾ ਹੈ? ਗੁਰਮੰਤਰ ਅਤੇ ਮੂਲ ਮੰਤਰ ਜਾਪ। ਇਹਨਾਂ ਦੋਹਾਂ ਦਾ ਪੱਲਾ ਫੜ ਲਓ। ਜੇਕਰ ਤੁਸੀਂ gurbani ਦਾ ਪਾਠ ਨਹੀਂ ਕਰ ਪਾਉਂਦੇ ਤਾਂ ਵਾਹਿਗੁਰੂ ਜੀ ਕਹਿਣਾ ਤਾਂ ਕੋਈ ਔਖਾ ਨਹੀਂ। ਤੁਰਦਿਆਂ ਫਿਰਦਿਆਂ ਆਪਣੇ ਕੰਮ ਧੰਦੇ ਕਰਦਿਆਂ ਹੋਇਆਂ ਆਪਾਂ ਵਾਹਿਗੁਰੂ ਜੀ ਦਾ ਜਾਪ ਕਰ ਸਕਦੇ ਹਾਂ, ਮੂਲ ਮੰਤਰ ਜੀ ਦਾ ਜਾਪ ਕਰ ਸਕਦੇ ਹਾਂ। ਭੈਣਾਂ ਨੇ ਉਹ ਘਰ ਦੇ ਸਾਰੇ ਕੰਮ ਧੰਦੇ ਕਰਦਿਆਂ ਕਰਦਿਆਂ ਕੰਮ ਧੰਦੇ ਵੀ ਨਿਬੜ ਜਾਣਗੇ ਅਤੇ ਸਤਿਗੁਰ ਸੱਚੇ ਪਾਤਸ਼ਾਹ ਜੀ ਦਾ ਨਾਮ ਵੀ ਜਪਿਆ ਜਾਵੇਗਾ। ਅਤੇ ਇਸ ਤਰੀਕੇ ਦੇ ਨਾਲ ਜਪੇ ਹੋਏ ਦਾ ਸਾਨੂੰ ਜੋ ਫਲ ਮਿਲਣਾ ਹੈ, ਇਹ ਆਪਾਂ ਸੋਚ ਵੀ ਨਹੀਂ ਸਕਦੇ, ਕਿਉਂਕਿ ਜਿਹੜੀ ਭੈਣ ਆਟਾ ਗੁੰਨਦਿਆਂ ਗੁੰਨਦਿਆਂ ਵਾਹਿਗੁਰੂ ਵਾਹਿਗੁਰੂ ਜਪ ਰਹੀ ਹੈ ਜਾਂ ਮੂਲ ਮੰਤਰ ਦਾ ਜਾਪ ਕਰ ਰਹੀ ਹੈ, ਰੋਟੀ ਬਣਾਉਂਦਿਆਂ ਹੋਇਆਂ ਮੂਲ ਮੰਤਰ ਦਾ ਜਾਪ, ਗੁਰਮੰਤਰ ਜਾਪ, ਭੋਜਨ ਪ੍ਰਸ਼ਾਦਾ ਛਕਾਉਂਦਿਆਂ ਹੋਇਆਂ ਉਹਦੇ ਮਨ ਦੇ ਅੰਦਰ ਗੁਰਮੰਤਰ, ਮੂਲ ਮੰਤਰ ਚੱਲ ਰਿਹਾ ਹੈ, ਤਾਂ ਉਹਦਾ ਆਪਣਾ ਹੀ ਭਲਾ ਨਹੀਂ ਹੋ ਰਿਹਾ, ਉਹ ਤਾਂ ਪੂਰੇ ਪਰਿਵਾਰ ਦਾ ਭਲਾ ਕਰ ਰਹੀ ਹੈ। ਕਿਉਂਕਿ ਜੋ ਭੋਜਨ ਪ੍ਰਸ਼ਾਦਾ ਉਹਨੇ ਤਿਆਰ ਕੀਤਾ ਉਹ ਕੋਈ ਆਮ ਭੋਜਨ ਪ੍ਰਸ਼ਾਦਾ ਨਹੀਂ ਰਹਿਣਾ, ਉਹ ਤਾਂ ਫਿਰ ਅੰਮ੍ਰਿਤ ਰੂਪੀ ਬਣ ਜਾਵੇਗਾ। ਜਦੋਂ ਆਪਾਂ ਵਾਹਿਗੁਰੂ ਜੀ ਦਾ ਜਾਪ ਕਰਦਿਆਂ ਹੋਇਆਂ, ਮੂਲ ਮੰਤਰ ਜੀ ਦਾ ਜਾਪ ਕਰਦਿਆਂ ਹੋਇਆਂ ਜਾਂ ਫਿਰ ਜੋ ਵੀ gurbani ਦਾ ਪਾਠ ਸਾਨੂੰ ਕੰਠ ਹੈ, ਕੋਈ ਸ਼ਬਦ ਜਾਪ ਕੰਠ ਹੈ, ਜਿਸ ਵੀ ਤਰੀਕੇ ਦੇ ਨਾਲ ਆਪਾਂ ਸਤਿਗੁਰ ਸੱਚੇ ਪਾਤਸ਼ਾਹ ਜੀ ਨੂੰ ਯਾਦ ਕਰਦਿਆਂ ਕਰਦਿਆਂ ਭੋਜਨ ਪ੍ਰਸ਼ਾਦਾ ਬਣਾਉਂਦਿਆਂ, ਉਹ ਫਿਰ ਭੋਜਨ ਪ੍ਰਸ਼ਾਦਾ ਆਮ ਨਹੀਂ ਰਹਿੰਦਾ, ਅੰਮ੍ਰਿਤ ਰੂਪੀ ਬਣ ਜਾਂਦਾ ਹੈ। ਜਿਸ ਵੀ ਜੀਅ ਦੇ ਅੰਦਰ ਜਾਵੇਗਾ ਉਹਦੇ ਅੰਦਰ ਦੇ ਪਤਾ ਨਹੀਂ ਕਿੰਨੇ ਦੁੱਖ ਰੋਗ ਠੀਕ ਹੋਣਗੇ। ਇਸ ਤਰ੍ਹਾਂ ਭੈਣਾਂ ਆਪਣਾ ਵੀ ਭਲਾ ਕਰ ਸਕਦੀਆਂ ਨੇ ਅਤੇ ਆਪਣੇ ਸਾਰੇ ਘਰ ਦੇ ਜੀਆਂ ਦਾ ਵੀ ਭਲਾ ਕਰ ਸਕਦੀਆਂ ਨੇ। ਅਤੇ ਜਦੋਂ ਆਪਾਂ ਇੱਕ ਵਾਰ ਜਪਣਾ ਸ਼ੁਰੂ ਕਰ ਦਿੱਤਾ ਤਾਂ ਫਿਰ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਰਾਹ ਆਪਣੇ ਆਪ ਹੀ ਬਣਾ ਦੇਣੇ, ਫਿਰ ਸਾਨੂੰ ਫਿਕਰ ਕਰਨ ਦੀ ਲੋੜ ਨਹੀਂ। ਜਿਹੜਾ ਆਪਾਂ ਕਹਿ ਦਿੰਦੇ ਹਾਂ ਕਿ ਸਾਨੂੰ ਸਮਾਂ ਨਹੀਂ ਮਿਲਦਾ, ਇਹ ਸਭ ਸਮੇਂ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਆਪਣੇ ਹੀ ਸੈੱਟ ਕਰ ਦੇਣੇ ਹਨ। ਜੇ ਅਜੇ ਤੱਕ ਆਪਾਂ ਭਜਨ ਬੰਦਗੀ ਨਹੀਂ ਕਰ ਪਾ ਰਹੇ, gurbani ਦਾ ਪਾਠ ਨਹੀਂ ਕਰ ਪਾ ਰਹੇ, ਤਾਂ ਇੰਨਾ ਤਾਂ ਕਰ ਹੀ ਸਕਦੇ ਹਾਂ ਕਿ ਇੱਕ ਤਾਂ ਅੰਮ੍ਰਿਤ ਵੇਲੇ ਉੱਠੀਏ, ਕਿਉਂਕਿ ਅੰਮ੍ਰਿਤ ਵੇਲੇ ਉੱਠਣਾ ਹਰੇਕ ਗੁਰਸਿੱਖ ਦੇ ਲਈ ਲਾਜ਼ਮੀ ਹੈ। ਅੰਮ੍ਰਿਤ ਵੇਲੇ ਦੀ ਛੋਟ ਕਿਸੇ ਨੂੰ ਨਹੀਂ ਮਿਲੀ ਅਤੇ ਅੰਮ੍ਰਿਤ ਵੇਲੇ ਉੱਠਣ ਦੇ ਨਾਲ ਸੱਚੇ ਪਾਤਸ਼ਾਹ ਜੀ ਦੀ ਖੁਸ਼ੀ ਵੀ ਸਾਨੂੰ ਮਿਲਦੀ ਹੈ, ਸਰੀਰ ਨੂੰ ਤੰਦਰੁਸਤੀ ਵੀ ਮਿਲਦੀ ਹੈ ਅਤੇ ਸਾਡੇ ਘਰ ਦੇ ਬਾਹਰ ਦੇ ਸਾਰੇ ਕੰਮਕਾਰ ਸਹੀ ਸਮੇਂ 'ਤੇ ਸਹੀ ਤਰੀਕੇ ਦੇ ਨਾਲ ਕਰ ਪਾਉਂਦੇ ਹਾਂ। ਅੰਮ੍ਰਿਤ ਵੇਲਾ ਤਾਂ ਚਾਰੇ ਪਾਸਿਆਂ ਤੋਂ ਸਾਡੇ ਲਈ ਖੁਸ਼ੀਆਂ, ਬਰਕਤਾਂ, ਤੰਦਰੁਸਤੀ, ਤਰੱਕੀ ਲੈ ਕੇ ਆਉਂਦਾ ਹੈ। ਇਸ ਕਰਕੇ ਇੱਕ ਨਿਯਮ ਤਾਂ ਅੰਮ੍ਰਿਤ ਵੇਲੇ ਦਾ ਹੋਵੇ ਕਿ ਅਸੀਂ ਅੰਮ੍ਰਿਤ ਵੇਲੇ ਉੱਠਣਾ ਹੈ। ਅੰਮ੍ਰਿਤ ਵੇਲੇ ਉੱਠ ਕੇ ਸਭ ਤੋਂ ਪਹਿਲਾਂ ਸਟੈਪ ਤਾਂ ਸਾਡਾ ਇਹੀ ਹੋਵੇ ਕਿ ਸਭ ਤੋਂ ਪਹਿਲਾਂ ਅਸੀਂ ਵਾਹਿਗੁਰੂ ਜੀ ਨੂੰ ਯਾਦ ਕਰੀਏ। ਵਾਹਿਗੁਰੂ ਜਾਪ ਕਰ ਲਓ, ਸ਼ੁਕਰਾਨਾ ਕਰ ਲਓ, gurbani ਦਾ ਪਾਠ ਕਰ ਲਓ, ਕਿਸੇ ਵੀ ਤਰੀਕੇ ਦੇ ਨਾਲ ਆਪਣੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਲਈ ਸਮਾਂ ਕੱਢਣਾ ਹੈ। ਪਰ ਜੇ ਤੁਸੀਂ ਬਹੁਤੇ ਹੀ ਕਾਹਲੇ ਹੋ, ਬਹੁਤੇ ਹੀ ਜ਼ਿੰਮੇਵਾਰ ਹੋ, ਬਹੁਤੀਆਂ ਹੀ ਵੱਡੀਆਂ ਜ਼ਿੰਮੇਵਾਰੀਆਂ ਨੇ, ਤਾਂ ਤੁਸੀਂ ਕਹਿੰਦੇ ਹੋ ਕਿ ਉੱਠਦਿਆਂ ਸਾਰ ਸਾਨੂੰ ਕੰਮਾਂ ਨੂੰ ਹੱਥ ਪਾਉਣਾ ਪੈਂਦਾ, ਅਤੇ ਫਿਰ ਉਹ ਕੰਮ ਕਰਦਿਆਂ ਕਰਦਿਆਂ ਹੀ ਆਪਾਂ gurbani ਦਾ ਪਾਠ ਕਰ ਸਕਦੇ ਹਾਂ। ਕਿਉਂਕਿ ਇਹ ਤਾਂ ਸੱਚੇ ਪਾਤਸ਼ਾਹ ਜੀ ਜਾਣਦੇ ਹਨ ਕਿ ਕਿਹਦੀ ਜ਼ਿੰਮੇਵਾਰੀ, ਕਿਹਦਾ ਕੰਮ ਕਾਰ ਕਿੰਨਾ ਜ਼ਰੂਰੀ ਹੈ। ਜੇਕਰ ਸੱਚਮੁੱਚ ਅਸੀਂ ਆਪਣੀਆਂ ਸਾਰੀਆਂ ਜ਼ਿੰਮੇਵਾਰੀਆਂ ਨੂੰ ਬੜੀ ਇਮਾਨਦਾਰੀ ਦੇ ਨਾਲ, ਪਿਆਰ ਦੇ ਨਾਲ, ਸਤਿਕਾਰ ਦੇ ਨਾਲ, ਖੁਸ਼ੀ ਨਾਲ ਨਿਭਾ ਰਹੇ ਹਾਂ, ਤੇ ਸਤਿਗੁਰ ਸੱਚੇ ਪਾਤਸ਼ਾਹ ਤਾਂ ਸਾਡੇ 'ਤੇ ਵੈਸੇ ਹੀ ਬੜੇ ਮਿਹਰਬਾਨ ਹੁੰਦੇ ਹਨ।
ਕੋਈ ਵੀ ਮਨੁੱਖ ਜਦੋਂ ਆਪਣੇ ਕੰਮ ਨੂੰ ਖੁਸ਼ੀ-ਖੁਸ਼ੀ ਚਾਅ ਨਾਲ ਕਰਦਾ ਹੈ, ਸਤਿਗੁਰ ਸੱਚੇ ਪਾਤਸ਼ਾਹ ਉਸ ਕੰਮ ਦੇ ਵਿੱਚ ਬਰਕਤ ਪਾ ਦਿੰਦੇ ਨੇ। ਅਤੇ ਜੇਕਰ ਉਸ ਕੰਮ ਦੇ ਵਿੱਚ ਖੁਸ਼ੀ ਚਾਅ ਦੇ ਨਾਲ ਨਾਲ ਸੱਚੇ ਪਾਤਸ਼ਾਹ ਜੀ ਦਾ ਨਾਮ ਵੀ ਜੁੜ ਜਾਵੇ, ਤਾਂ ਫਿਰ ਉਸ ਕੰਮ ਦੀਆਂ ਬਰਕਤਾਂ ਤਾਂ ਆਪਾਂ ਅੰਦਾਜ਼ਾ ਵੀ ਨਹੀਂ ਲਗਾ ਸਕਦੇ। ਉਹ ਕੰਮਕਾਰ ਕਰਦਿਆਂ ਪਤਾ ਹੀ ਨਹੀਂ ਲੱਗਦਾ ਕਿ ਕਦੋਂ ਸਮਾਂ ਬੀਤ ਗਿਆ। ਕੰਮ ਕਰਨੇ ਆਸਾਨ ਹੋ ਜਾਂਦੇ ਨੇ, ਕੰਮ ਕਰਨੇ ਔਖੇ ਨਹੀਂ ਲੱਗਦੇ। ਅਤੇ ਜਦੋਂ ਆਪਾਂ ਇਸ ਤਰੀਕੇ ਨਾਲ ਮਾਲਕ ਨੂੰ ਯਾਦ ਕਰਾਂਗੇ, ਸੱਚੇ ਪਾਤਸ਼ਾਹ ਸਾਡੇ ਸਾਰੇ ਰਸਤੇ ਸਾਫ਼ ਕਰ ਦੇਣਗੇ, ਸਾਡੇ ਸਾਰੇ ਕੰਮ ਵੀ ਆਸਾਨ ਕਰਨਗੇ ਅਤੇ ਸਾਡਾ ਅੰਮ੍ਰਿਤ ਵੇਲਾ ਅਤੇ ਅੰਮ੍ਰਿਤ ਵੇਲੇ ਦਾ ਨਾਮ ਵੀ ਸਾਡੀ ਝੋਲੀ ਵਿੱਚ ਪਾ ਦੇਣਗੇ। ਸੱਚੇ ਪਾਤਸ਼ਾਹ ਸਾਡੇ ਅੰਦਰ ਦੀ ਭਾਵਨਾ ਨੂੰ ਦੇਖਦੇ ਨੇ। ਆਪਾਂ ਦੁਨੀਆ ਦੇ ਸਾਹਮਣੇ ਚੁਸਤ ਚਲਾਕੀਆਂ ਕਰ ਸਕਦੇ ਹਾਂ, ਦੁਨੀਆ ਨੂੰ ਆਪਾਂ ਠੱਗ ਸਕਦੇ ਹਾਂ, ਦੁਨੀਆ ਨੂੰ ਅਸੀਂ ਧੋਖੇ ਵਿੱਚ ਰੱਖ ਸਕਦੇ ਹਾਂ, ਪਰ ਸੱਚੇ ਪਾਤਸ਼ਾਹ ਤਾਂ ਸਾਡੇ ਅੰਦਰ ਦੀਆਂ ਭਾਵਨਾਵਾਂ ਨੂੰ ਜਾਣਦੇ ਹਨ। ਉਹਨਾਂ ਨੂੰ ਪਤਾ ਹੈ ਕੌਣ ਕਿੰਨਾ ਸੱਚਾ ਹੈ, ਕੌਣ ਕਿੰਨਾ ਝੂਠਾ ਹੈ, ਕਿਹਦੇ ਅੰਦਰ ਮੇਰੇ ਲਈ ਕਿੰਨਾ ਪਿਆਰ ਹੈ। ਜੇ ਤਾਂ ਅਸੀਂ ਸੱਚੀ ਪਿਆਰ ਦੇ ਵਿੱਚ ਭਿੱਜੇ ਹੋਏ ਹਾਂ, ਸਾਡੇ ਅੰਦਰ ਮਾਲਕ ਦਾ ਨਾਮ ਜਪਣ ਦੀ ਤੜਫ ਹੈ, ਸਾਡੇ ਅੰਦਰ ਮਾਲਕ ਦੇ ਨਾਮ ਦੀ ਤੜਫ ਹੈ, ਪਰ ਸਮਾਂ ਨਹੀਂ ਕੱਢ ਪਾ ਰਹੇ, ਤਾਂ ਫਿਰ ਸਾਡਾ ਤੁਰਦਿਆਂ ਫਿਰਦਿਆਂ ਜਪਿਆ ਹੋਇਆ ਨਾਮ ਵੀ ਪ੍ਰਵਾਨ ਹੈ। ਪਰ ਜੇਕਰ ਸਿਰਫ ਬਹਾਨੇ ਆ, ਜ਼ਿੰਮੇਵਾਰੀਆਂ ਦੇ ਨਾਂ ਦੇ ਉੱਤੇ ਅਸੀਂ ਸਿਰਫ ਬਹਾਨਾ ਬਣਾ ਰਹੇ ਹਾਂ, ਤਾਂ ਫਿਰ ਵਾਹਿਗੁਰੂ ਜੀ ਉਹ ਵੀ ਜਾਣਦੇ ਨੇ ਸਾਡੇ ਅੰਦਰ ਦੀ ਭਾਵਨਾ ਸੱਚੀ ਸੁੱਚੀ ਹੋਵੇ। ਸੰਗਤ ਜੀ, ਜੋ ਵੀ ਸਿੱਖ ਆਪਣੇ ਸਤਿਗੁਰ ਸੱਚੇ ਪਾਤਸ਼ਾਹ ਜੀ ਨੂੰ ਭਰੋਸੇ ਦੇ ਨਾਲ ਯਾਦ ਕਰਦੇ ਨੇ, ਪਿਆਰ ਦੇ ਨਾਲ ਯਾਦ ਕਰਦੇ ਨੇ, ਸੱਚੇ ਪਾਤਸ਼ਾਹ ਉਹਨਾਂ ਦੇ ਉੱਤੇ ਕਿਰਪਾ ਜ਼ਰੂਰ ਕਰਦੇ ਨੇ। ਸੱਚੇ ਪਾਤਸ਼ਾਹ ਕਿਤੇ ਦੂਰ ਨਹੀਂ, ਸਾਡੇ ਨਾਲ ਨੇ। ਬਸ ਜਦੋਂ ਸਾਡੇ ਅੰਦਰ ਸੱਚੇ ਪਾਤਸ਼ਾਹ ਜੀ ਨੂੰ ਯਾਦ ਕਰਨ ਦੀ, ਮਿਲਣ ਦੀ ਤਾਂਘ ਤੜਫ ਉੱਠੀ, ਸੱਚੇ ਪਾਤਸ਼ਾਹ ਪ੍ਰਤੱਖ ਵਰਤ ਜਾਂਦੇ ਨੇ। ਤਾਂ ਇਸ ਕਰਕੇ ਜੇਕਰ ਤੁਸੀਂ ਅਜੇ ਤੱਕ ਅੰਮ੍ਰਿਤ ਵੇਲੇ ਉੱਠ ਕੇ 2-2.5 ਘੰਟੇ ਨਹੀਂ ਕੱਢ ਪਾਉਂਦੇ, ਤਾਂ ਫਿਰ ਕੰਮ ਕਾਰ ਕਰਦਿਆਂ ਹੋਇਆਂ ਆਪਾਂ ਆਪਣੇ ਵਾਹਿਗੁਰੂ ਜੀ ਨੂੰ ਚਿੱਤ ਵਿੱਚ ਯਾਦ ਕਰ ਸਕਦੇ ਹਾਂ। ਭੈਣਾਂ ਬੀਬੀਆਂ ਸਵੇਰੇ ਚਾਹ ਪਾਣੀ ਨਾਸ਼ਤਾ ਬਣਾਉਂਦਿਆਂ ਹੋਇਆਂ ਵਾਹਿਗੁਰੂ ਵਾਹਿਗੁਰੂ ਦਾ ਜਾਪ ਜਾਂ ਫਿਰ ਮੂਲ ਮੰਤਰ ਦਾ ਜਾਪ ਕਰ ਸਕਦੀਆਂ ਨੇ। ਝਾੜੂ ਪੋਚਾ ਲਗਾਉਂਦਿਆਂ ਹੋਇਆਂ ਵੀ ਨਾਮ ਜਪ ਸਕਦੀਆਂ ਨੇ। ਵੀਰ ਜਦੋਂ ਵੀ ਦਫ਼ਤਰ ਜਾਂਦੇ ਨੇ, ਆਪਣਾ ਕੰਮਕਾਰ ਕਰਦੇ ਨੇ, ਤਾਂ ਜਿਸ ਵੀ ਤਰੀਕੇ ਦੇ ਨਾਲ ਤੁਸੀਂ ਯਾਦ ਕਰ ਸਕਦੇ ਹੋ, ਵਾਹਿਗੁਰੂ ਜੀ ਕਹਿ ਕੇ ਯਾਦ ਕਰ ਲਓ, ਮੂਲ ਮੰਤਰ ਜਾਪ ਰਾਹੀਂ ਯਾਦ ਕਰ ਲਓ। ਬਸ ਆਪਾਂ ਸਮਾਂ ਕੱਢਣਾ ਹੈ, ਪਰ ਇੱਥੇ ਵੀ ਧਿਆਨ ਰੱਖਣਾ ਹੈ ਕਿ ਪਾਠ ਜ਼ਰੂਰ ਕਰਨਾ ਹੈ, ਸ਼ਬਦ ਜਾਪ ਕਰਨਾ ਹੈ।
ਤੇ ਬਸ ਗਿਣਤੀਆਂ ਮਿੰਤੀਆਂ ਹੀ ਨਹੀਂ ਕਰਨੀਆਂ ਕਿ ਮੈਨੂੰ ਇੰਨੇ ਦਿਨ ਹੋ ਗਏ, ਮੈਨੂੰ ਤਾਂ ਕੋਈ ਲਾਭ ਨਹੀਂ ਮਿਲਿਆ, ਮੈਨੂੰ ਤਾਂ ਕੋਈ ਫਾਇਦਾ ਨਹੀਂ ਮਿਲਿਆ। ਫਾਇਦਾ ਤਾਂ ਸਾਡੇ ਉਸ ਵੇਲੇ ਤੋਂ ਹੀ ਹੋਣਾ ਸ਼ੁਰੂ ਹੋ ਗਿਆ। ਇਹ ਹੋ ਸਕਦਾ ਹੈ ਕਿ ਸਾਨੂੰ ਕੁਝ ਸਮੇਂ ਬਾਅਦ ਪਤਾ ਲੱਗੇ, ਇਸ ਕਰਕੇ ਕਾਹਲੇ ਨਹੀਂ ਪੈਣਾ, ਕਿਉਂਕਿ ਧਰਤੀ ਦੇ ਵਿੱਚ ਬੀਜਿਆ ਹੋਇਆ ਬੀਜ ਵੀ ਆਪਣੇ ਸਮੇਂ ਦੇ ਹਿਸਾਬ ਦੇ ਨਾਲ ਬਾਹਰ ਆਉਂਦਾ ਹੈ। ਪਰ ਜੇਕਰ ਕਿਸਾਨ ਉਹ ਧਰਤੀ ਦੇ ਵਿੱਚ ਬੀਜੇ ਹੋਏ ਬੀਜ ਨੂੰ ਪੁੱਟ-ਪੁੱਟ ਕੇ ਦੇਖੀ ਜਾਵੇ ਕਿ ਇਹ ਪੁੰਗਰਿਆ ਕਿ ਨਹੀਂ, ਫਿਰ ਉਹ ਕਦੇ ਵੀ ਨਹੀਂ ਪੁੰਗਰੇਗਾ, ਕਦੇ ਨਹੀਂ ਉੱਗੇਗਾ, ਉਹ ਕਦੇ ਵੀ ਬੀਜ ਦਰਖਤ ਨਹੀਂ ਬਣੇਗਾ। ਉਸੇ ਹੀ ਤਰ੍ਹਾਂ ਜੇ ਜਪਿਆ ਹੋਇਆ ਕਰਕੇ ਭੁੱਲ ਜਾਓ, ਇਹ ਵੀ ਯਾਦ ਹੀ ਕਰੀ ਜਾਣਾ ਕਿ ਮੈਨੂੰ ਇੰਨੇ ਦਿਨ ਹੋ ਗਏ ਨਾਮ ਜਪਦੇ ਨੂੰ, ਇੰਨੇ ਘੰਟੇ ਹੋ ਗਏ ਨਾਮ ਜਪਦੇ ਨੂੰ। ਸਾਡਾ ਫਰਜ਼ ਹੈ ਅਸੀਂ ਆਪਣੀ ਡਿਊਟੀ ਇਮਾਨਦਾਰੀ ਦੇ ਨਾਲ ਕਰਨੀ ਹੈ। ਜਪੇ ਹੋਏ ਨਾਮ ਦਾ ਕੋਈ ਦਾਅਵਾ ਨਹੀਂ ਕਰਨਾ, ਸੇਵਾ ਦਾ ਕੋਈ ਦਾਅਵਾ ਨਹੀਂ ਕਰਨਾ, ਕੋਈ ਗਿਲਾ ਸ਼ਿਕਵਾ ਸ਼ਿਕਾਇਤ ਨਹੀਂ ਕਰਨੀ। ਇਸ ਕਰਕੇ ਕਿਉਂਕਿ ਸਾਡੇ ਲਈ ਜਪਣਾ ਜ਼ਰੂਰੀ ਹੈ, ਲਾਜ਼ਮੀ ਹੈ। ਅਸੀਂ ਨਾਮ ਜਪ ਕੇ, ਭਜਨ ਬੰਦਗੀ ਕਰਕੇ, gurbani ਦਾ ਪਾਠ ਕਰਕੇ ਕਿਸੇ 'ਤੇ ਅਹਿਸਾਨ ਨਹੀਂ ਕਰ ਰਹੇ। ਤੇ ਸਾਧ ਸੰਗਤ ਜੀ, ਬਿਨਾਂ ਕਿਸੇ ਗਿਲੇ ਸ਼ਿਕਵੇ ਤੋਂ ਪਰਮਾਤਮਾ ਦਾ ਨਾਮ ਜਪਣਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।